ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਲੱਗ ਗਈ ਆ ਬੈੱਡਰੂਮ ਦੀ ਵੀ ਸਾਫ ਸਫਾਈ ਕਰਨ ਤੇ ਮੈਂ ਯਾਰ ਅਲਮਾਰੀ ਬੜੀ ਭਾਰੀ ਆ। ਏ ਰੱਬਾ, ਪੂਰਾ ਡੀਪ ਕਲੀਨ ਕਰਾਂਗੇ ਹੁਣ ਘਰ ਜਦੋਂ ਸ਼ੁਰੂ ਕੀਤੀ ਹਜੇ, ਕਿਉਂਕਿ ਹਜੇ ਨੇਰੀਆਂ ਵੈਸੇ ਆਉਣੀਆਂ ਨੇ, ਪਰ ਹੁਣ ਕਰ ਲੈਨੇ ਆ, ਫੇਰ ਵੇਖੀ ਜਾਊ, ਫੇਰ ਕਰ ਲਾਂਗੇ। ਆਏ, ਇੱਥੇ ਕੀ ਰੱਖਿਆ ਵਾ? ਅੱਛਾ ਦੇ ਫੇਰ ਕਿਰਨਪ੍ਰੀਤ, ਹੈਲੋ, ਇੱਕ ਜਣਾ ਆਓ ਨਾ। ਹੈਂ, ਆ ਮੈਂ ਇੱਕ ਦਿਨ ਫਰੇਮ ਉੱਤੇ ਰੱਖਤੇ ਸੀ। ਹੁਣ ਲਾਈਟ ਨਹੀਂ ਆਉਣ ਡਈ, ਕਢਾਈ ਕੀ ਕਰਾਂ ਮੈਂ? ਲਾਈਟ ਹੀ ਨਹੀਂ ਆਉਂਦੀ, ਲਾਈਟ ਬੰਦ ਹੋ ਜਾਣੀ ਦਸ ਵਜੇ। ਕਢਾਈ ਵਾਲੀ ਮਸ਼ੀਨ ਚੱਲਦੀ ਲਾਈਟ ਤੇ, ਉਦਾਂ ਨਹੀਂ ਚੱਲਦੀ ਉਹ। ਹਜੇ ਪੈਰਾਂ ਜਿਹੜੇ ਕੱਪੜੇ ਸੀਂਦੇ ਉਹ ਤੇ ਪੈਰਾਂ ਤੇ ਵੀ ਸੀ ਲਈਦੇ। ਆਪਾਂ ਲਾਹ ਲੈਨੇ ਆ। ਇਹ ਬੈੱਡ ਸ਼ੀਟ ਆ ਸਿੰਗਲ ਬੈੱਡ ਦੀ, ਜਿਹੜੀ ਇਹਦੇ ਉੱਤੇ ਵਿਛਾਈ ਦੀ, ਕਿਉਂਕਿ ਅਲਮੀਰਾ ਕਾਫੀ ਵੱਡੀ ਆ। ਹਾਂਜੀ ਹਾਂਜੀ ਭਾਜੀ, ਕੀ ਚੱਕਰ ਬਣ ਗਿਆ? ਹੈਂ, ਕੀ ਕਰਨ ਉੱਥੇ? ਅੱਜ ਥੋੜੀ ਪਾਣੇ, ਅੱਜ ਭੜੋਲੇ ਚ ਦਾਣੇ ਕੱਢਣੇ ਆ। ਹਾਂ, ਦਾਣੇ ਕੱਢ ਕੇ ਨਾ, ਇੱਧਰ ਵੇਖ, ਇੱਧਰ ਆ। ਭੜੋਲੇ ਚ ਦਾਣੇ ਕੱਢ ਕੇ, ਜਿਹੜੇ ਹੈਗੇ ਬੋਰਾ ਕੁ ਦਾਣੇ ਹੋਣੇ ਆ, ਕੱਢ ਕੇ ਨਾ, ਜੇ ਦੋ ਜੇ ਜ਼ਿਆਦੇ ਹੋਣਗੇ ਦੋਹਾਂ ਤਿੰਨਾਂ ਬੋਰਿਆਂ ਚ ਪੈ ਜਾਣਗੇ। ਤੇ ਉਹਨੂੰ ਧੁੱਪ ਲਵਾਉਣੀ ਭੜੋਲੇ ਨੂੰ, ਸਾਫ਼ ਸੂਫ ਕਰਕੇ ਝਾੜ ਝੰਬ ਕੇ ਧੁੱਪ ਲਵਾਵਾਂਗੇ। ਧੁੱਪ ਲਵਾ ਕੇ ਦਾਣੇ ਪਾਵਾਂਗੇ ਕਿ ਏਦਾਂ ਥੋੜੀ ਪਾ ਦੇਣੇ ਦੱਸ। ਸਾਲ ਇੱਕ ਦਾਣੇ ਰਹਿਣੇ ਹੁੰਦੇ ਆ ਤੇ। ਅੱਛਾ, ਧੂੜ ਮਿੱਟੀ ਤੇ ਵਾਧੂ ਆ, ਹੱਥਾਂ ਨੂੰ ਤਾਂ ਨਹੀਂ ਓਦਾਂ ਲੱਗਣ ਡਈ, ਪਰ ਚੱਲ ਹੋਣੀ ਆ, ਜਦੋਂ ਕਰਾਂਗੇ ਸਾਫ਼ ਕੱਪੜੇ ਨਾਲ ਬਥੇਰਾ ਘੱਟਾ ਨਿਕਲ ਆਉਂਦਾ ਹੁੰਦਾ ਵਾ। ਤੇ ਮੇਰਾ ਜੂੜਾ ਹੁਣ ਥੋੜਾ ਸਾਈਡ ਤੇ ਕਰ ਲੈਨੇ। ਮੈਂ ਬੈੱਡ ਦੇ ਲਾਗੇ ਤਾਂ ਲਿਆਈ ਸੀ ਕਿ ਸਮਾਨ ਜਿਹੜਾ ਉੱਤੋਂ ਲਾਹ ਲਾਂ। ਹੁਣ ਮੈਂ ਪਹਿਲਾਂ ਕਰੂੰਗੀ ਸਾਰਾ ਜਾਲਾ ਇੱਕ ਵਾਰ ਫੇਰ ਤੋਂ। ਜਾਲਾ ਤੇ ਨਹੀਂ ਲੱਗਾ, ਪਰ ਇੱਕ ਵਾਰ ਸਾਰੇ ਘੁਮਾ ਦਿੰਨੇ ਆ। ਪੱਖਾ ਵੀ ਮਾੜਾ ਮਾੜਾ ਕਾਲਾ ਹੋਇਆ, ਇਹ ਵੀ ਕਲੀਨ ਕਰ ਦੇਣਾ ਵਾ। ਤੇ ਮੈਂ ਨਾ ਇੱਕ ਵੀਡੀਓ ਵੇਖੀ, ਏਦਾਂ ਬੰਦਾ ਪੱਖਾ ਸਾਫ਼ ਕਰਦਿਆਂ ਤੇ ਕਰੰਟ ਲੱਗ ਗਿਆ। ਹੁਣ ਮੈਨੂੰ ਡਰ ਜਿਹਾ ਲੱਗਣ ਲੱਗ ਗਿਆ ਵਾ। ਤੇ ਚਲੋ ਕਰਨਾ ਤਾਂ ਹੈ ਹੀ ਆ।
ਕੋਈ ਕੰਮ ਨਹੀਂ ਕਰਨ ਡਿਆ।
ਕਰ ਲੂਗਾ ਉਹ ਕਿਰਨ। ਉਹ ਸੱਚ ਜਾਲਾ ਫੜਾਈ ਤੇ ਜੇ ਮੈਨੂੰ ਕਿਰਨ, ਉਹ ਦੂਜਾ ਆਪਣਾ ਉਹ ਕਰ ਲਿਆ। ਮਲਾਈ ਕਿੰਨੀ ਕੁ ਆ ਕੋਲੇ ਚ?
ਨਿਕਲ ਆਂਦੀ।
ਨਹੀਂ, ਉਹ ਭਰ ਗਿਆ ਕੋਲਾ ਪਹਿਲਾਂ?
ਲੱਗਾ ਹੋਇਆ।
ਅੱਧਾ ਹੋ ਗਿਆ, ਚੱਲ ਭਰ ਲੈਂਦੇ ਫੇਰ ਹੀ।
ਜਿਹੜੀ ਹੁਣ
ਜਾਲੇ ਲਾਉਣ ਵਾਲਾ।
ਜਿਹੜੀ ਹੁਣ ਮਲਾਈ ਨਿਕਲ ਆਉਣੀ ਆ, ਉਹਦੇ ਨਾਲ ਅੱਧੋ ਵੱਧ ਭਰ ਜਾਣਾ।
ਹਾਂ। ਤੇ ਉਹ ਸ਼ਾਮਾਂ ਨੂੰ ਆਪਾਂ ਮੱਖਣੀ ਬਣਾ ਲਾਂਗੇ ਉਹਦੀ।
ਉਹਨਾਂ ਨੂੰ ਰਿੜਕਣ ਦੀ ਤੇ ਲੋੜ ਨਹੀਂ।
ਰਿੜਕਣੀ ਨਾ, ਉਹ ਮਿਕਸ ਉਹ ਚ ਮਿਕਸੀ ਚ ਬਣਾ ਲਾਂਗੇ।
ਕੱਚੇ ਦੁੱਧ ਦੀ ਇੱਕ ਇੱਕ ਕੱਚਾ ਜਿਹੜਾ ਦੁੱਧ ਵਾ ਨਾ ਮੱਝ।
ਉਹ ਜਿਹੜੀ ਮਲਾਈ ਹੈ ਨਾ, ਜਿਹੜੀ ਆਪਾਂ ਜਮਾ ਕਰ ਲਈ, ਉਹਨੂੰ ਥੋੜਾ ਜਿਹਾ ਦਹੀਂ ਲਾ ਲੈਣਾ ਵਾ। ਜਿੱਦਾਂ ਥੋੜਾ ਖੱਟਾ ਹੋਵੇ ਮੱਖਣੀ ਜ਼ਿਆਦਾ ਵਧੀਆ ਨਿਕਲਦੀ ਤੇ ਛੇਤੀ ਨਿਕਲਦੀ ਆ।
ਨਹੀਂ, ਹੁਣ ਮੇਰੀ ਗੱਲ ਸੁਣੋ, ਇੱਕ ਦੁੱਧ ਵਾ ਪਾਲੇ ਵਾਲਾ ਮੱਝ ਦਾ, ਉਹ ਮਲਾਈ ਕੱਢ ਲਓ।
ਹਾਂ। ਹਾਂ। ਨਹੀਂ, ਉਹ ਰਾ- ਉਹ ਪਰਸੋਂ ਕੱਲ ਵਾਲਾ ਨਾ?
ਪਰਸੋਂ ਵਾਲਾ, ਕੱਲ ਵਾਲੇ ਦੀ ਵੀ ਮਲਾਈ ਨਿਕਲੀ।
ਆਹ। ਉਹ ਹਾਂ, ਮਲਾਈ ਲਾ ਲਾ। ਮਲਾ ਹਾਂ, ਅ, ਕੱਚੇ ਤੇ ਵੀ ਆਈ ਆ, ਕੱਚੇ ਵਾਲੇ ਨੂੰ ਉਬਾਲਾ ਦਵਾ ਦੇ।
ਕੱਚੇ ਦੀ ਵੀ ਲਾ ਲਾ ਤੇ ਪੱਕੇ ਦੀ ਵੀ ਲਾ ਲਾ।
ਕੱਚੇ ਵਾਲੇ ਨੂੰ ਮਲਾਈ ਲਾ ਕੇ ਨਾ ਉਬਾਲਾ ਦਵਾ ਦੇ, ਕਿਉਂਕਿ ਨਾ ਆਏ ਹਾਏ, ਆ ਕੋੜ ਕਿਰਲੀ ਕਿੱਥੋਂ ਆ ਗਈ ਨੈਸ਼ ਜੀ।
ਕੱਚੇ ਫਿਰ ਮਤਲਬ ਕੱਚੇ ਦੀ ਵੀ ਲਾ ਲਾ, ਪੱਕੇ ਦੀ ਵੀ ਲਾ ਲਾ, ਕੱਚੇ ਦੀ ਪਾ ਲਾ।
ਹਾਂ ਹਾਂ, ਉਹਨੂੰ ਦੁੱਧ ਨੂੰ ਉਬਾਲਾ ਦਵਾਉਣਾ ਬਿਲਕੁਲ ਸਿਮ ਗੈਸ ਤੇ, ਜਿਹੜਾ ਕੜ ਜੇ ਦੁੱਧ। ਹਾਂ, ਤੇ ਉਬਲਣਾ ਨਹੀਂ ਚਾਹੀਦਾ ਦਿਲ ਕਿਰਨ।
ਜੇ ਠਹਿਰ ਕੇ ਕਰਦੀ ਕਿਉਂਕਿ ਫਿਰ ਵਿਹਲਾ ਟਾਈਮ ਹੁੰਦਾ ਲੱਗ ਦੁੱਧ ਨਹੀਂ ਹੋਰੇ ਪਾਣੀ ਨਹੀਂ।
ਠਹਿਰ ਕੇ ਦੇ ਚੱਕਰਾਂ 'ਚ ਖਰਾਬ ਨਾ ਨਾ ਕਰ ਲਈ।
ਨਹੀਂ, ਫਰਿੱਜ ਚ ਵਾ।
ਛੇਤੀ ਕੇ। ਲਓ ਜੀ, ਇੱਕ ਵਾਰ ਜਾਲੇ ਮੈਂ ਲਾ ਲਏ ਹੁਣ, ਤੇ ਮੈਂ ਇਦਾਂ ਬਣਾਉਣ ਦੀ ਰੈਂਡਮਲੀ ਵੀ, ਮੈਂ ਐਵੇਂ ਸਕ੍ਰਿਪਟ ਨਹੀਂ ਬਣਾਉਣ ਦੀ, ਸੋਚਿਆ ਸਮਝਿਆ ਨਹੀਂ ਬਣਾਉਣ ਦੀ, ਮੈਂ ਇਦਾਂ ਬਣਾਉਣ ਦੀ ਆ ਰੈਂਡਮਲੀ ਵਲੌਗ। ਵੇਖ ਲਓ, ਇੰਨੀ ਸਫਾਈ ਹੁੰਦੀ ਆ ਤਾਂ ਵੀ ਹਲਕਾ ਫੁਲਕਾ ਕੂੜਾ ਨਿਕਲ ਹੀ ਆਇਆ। ਸਫਾਈ ਵੀ ਹੁੰਦੀ ਤਾਂ ਵੀ। ਮੌਸਮ ਇਦਾਂ ਦਾ ਵਾ ਤੇ ਗੰਦ ਜਿਹਾ।
ਜਿਹੜੇ ਆ ਬੈੱਡ ਵਾ ਨਾ, ਇਹ ਨਹੀਂ ਮੈਂ ਹੁਣ ਕਿਤੇ ਵੀ ਖਿਸਕਾਉਣੇ, ਕਿਉਂਕਿ ਬੈੱਡਾਂ ਦਾ ਜਿਹੜਾ ਵਾ ਨਾ, ਕਿੰਨੇ ਇੱਕ ਕੰਮ ਹੋ ਸਕਦਾ ਵਾ। ਆ ਬੈੱਡ ਆਪਾਂ ਇਸ ਕੋਰਨਰ 'ਚ ਵੀ ਕਰ ਸਕਦੇ ਆ, ਇੱਧਰ ਵੀ ਕਰ ਸਕਦੇ ਆ, ਅਲਮਾਰੀ ਉੱਧਰ ਲੱਗ ਜੇ, ਉਹ ਵੀ ਬੜਾ ਘੈਂਟ ਲੱਗਣਾ ਵਾ, ਨਾਲੇ ਚੇਂਜ ਹੋ ਜੂ, ਹਨਾ? ਹੈਂ? ਉਹ ਮੈਂ ਪਤਾ ਕੀ ਸੋਚਿਆ ਵਾ, ਮੈਂ ਸੋਚਿਆ ਜਿਹੜਾ ਗੁਟਕਾ ਸਾਹਿਬ ਵਾਲਾ ਆਪਾਂ ਬਣਾਇਆ ਵਾ ਨਾ ਬਾਕਸ, ਇਹਨੂੰ ਹਟਾ ਦਈਏ ਇੱਥੋਂ, ਹਨਾ? ਬੈਡਰੂਮ 'ਚ ਨਹੀਂ ਚਾਹੀਦਾ, ਅਲੱਗ ਕਰ ਦੇ, ਕਿਉਂ ਇੱਥੇ ਆਪਾਂ ਸੌਂਦੇ, ਇੱਥੇ ਹੀ ਗੁਟਕਾ ਸਾਹਿਬ ਵਾ। ਮੈਂ ਸੋਚਿਆ ਨਹੀਂ ਇੱਥੋਂ ਹਟਾ ਦਈਏ ਇਹਨੂੰ, ਲੁੱਬੀ 'ਚ ਲਵਾ ਦਿੰਨੇ ਆ, ਹਨਾ? ਮਿਸਤਰੀ ਨੂੰ ਫੋਨ ਲਾ ਦਿੰਨੇ, ਉਹਨੇ ਆ ਜਾਣਾ ਉਹ। ਹੈਂ? ਉਹ ਖੋਲ ਤਾਂ ਆਪ ਹੀ ਲਵਾਂਗੇ, ਫਿਟਿੰਗ ਨਹੀਂ ਹੋਣੀ ਆਪਣੇ ਕੋਲ, ਉਹ ਆਪੇ ਕਰ ਜੂਗਾ ਆ ਕੇ ਫਿਰ। ਚਲੋ, ਇੱਥੋਂ ਮੈਂ ਕੱਢ ਲਿਆ ਵਾ ਪਹਿਲਾਂ ਝਾੜੂ। ਅੱਜ ਨਾ ਟਾਈਮ ਤਾਂ ਹੋ ਗਿਆ ਵਾ ਵੈਸੇ ਸਾਢੇ ਅੱਠ ਦਾ, ਪਰ ਫੋਨ ਆ ਗਿਆ ਸੀ ਮੈਨੂੰ ਮੇਰੇ ਪਾਪਾ ਦਾ, ਉਹਨਾਂ ਦੇ ਨਾਲ ਅੱਧਾ ਪੌਣਾ ਘੰਟਾ ਹੋਈ, ਉਹ ਟਾਈਮ ਖਰਾਬ ਹੋਇਆ ਜੇ। ਹੁਣ ਆ ਜਿਹੜਾ ਗੁਟਕਾ ਸਾਹਿਬ ਵਾਲਾ ਬਣਾਇਆ ਨਾ ਸੀ ਬਾਕਸ, ਇਹ ਇੱਥੇ ਅਸੀਂ ਇੱਥੋਂ ਹਟਾ ਦੇਣਾ, ਕਿ ਇੱਥੇ ਅਸੀਂ ਸੌਂਦੇ ਸੁੰਨੇ ਆ ਤੇ ਫੋਨ ਫਾਨ ਵੇਖੀ ਜਾਈਦੇ ਆ, ਤੇ ਮੇਰਾ ਇਰਾਦਾ ਬਣ ਡਿਆ ਵੀ ਇੱਥੋਂ ਇਹ ਹਟਾ ਦਿੰਨੇ ਆ, ਹਨਾ। ਗੁਟਕਾ ਸਾਹਿਬ ਨੂੰ ਇੱਕ ਹੋਰ ਕਿਤੇ ਵਧੀਆ ਸੇਫ ਜਗ੍ਹਾ ਰੱਖਦੇ ਆ, ਤੇ ਇੱਥੇ ਇੱਥੇ ਨਹੀਂ ਰੱਖਦੇ। ਬਹੁਤ ਜਲਦ ਨਾ ਮੈਂ ਰੂਮ ਬਣਾਉਣਾ ਵਾ ਇੱਕ, ਜਿੱਥੇ ਮੈਂ ਪਾਠ ਕਰ ਸਕਾਂ ਬਹਿ ਕੇ ਤੇ ਰਿਲੈਕਸ ਮਾਈਂਡ। ਆਹ ਮੈਂ ਨੀਲ ਰੱਖਿਆ ਜਿੰਨਾ ਛਾਪੇ ਵਗੈਰਾ ਕਢਾਈ ਤੇ ਲਾਈਦੇ ਆ। ਫਿਲਹਾਲ ਤਾਂ ਹੁਣ ਬੱਤੀ ਨਹੀਂ ਆਉਣ ਡਈ। ਗੁੱਚੀ ਦਾ ਪਰਫਿਊਮ ਖਤਮ ਹੋ ਗਿਆ ਵਾ, ਬਾਹਰ ਨਹੀਂ ਸੁੱਟਣ ਦੀ ਹਿੰਮਤ ਪਈ ਸਾਡੀ। ਇਹਨੂੰ ਕਰਾਂਗੇ, ਬਾਰੀਆਂ ਖੋਲ ਕੇ ਕਰਾਂ ਨਾ, ਬਾਰੀਆਂ ਖੋਲ ਕੇ ਕਰਾਂ, ਝਾੜ ਦਿੰਨੀ ਆ ਤੇ ਕਿੰਨੀ ਰੋਸ਼ਨੀ ਆਉਣ ਡਈ ਬਾਹਰੋਂ। ਅੰਬ ਬੜੇ ਲੱਗੇ ਦਿਲਸ਼ੇਰ ਆਪਣੇ ਪਿਛਲੇ ਅੰਬ ਨੂੰ। ਹੈਂ?
ਬਹੁਤ ਅੰਬ ਲੱਗੇ, ਮੈਂ ਤੇ ਵੇਖੇ ਹੀ ਨਹੀਂ ਆ। ਅੱਜ ਵੇਖਾਂਗੇ ਬਾਹਰ ਜਾ ਕੇ। ਅੰਬਾਂ ਦੇ ਪੇੜ ਮੈਂ ਲਾਏ ਨੇ। ਅੰਬਾਂ ਦੇ ਪੇੜ ਮੈਂ ਇੱਕ ਘਰ ਵਾ ਸਾਡੇ ਲੱਗਾ ਤੇ ਉਹ ਤੁਸੀਂ ਵੇਂਹਦੇ ਰਹਿੰਦੇ ਆ। ਉਹਨੂੰ ਅੰਬ ਲੱਗੇ ਬਹੁਤ ਜ਼ਿਆਦੇ, ਭਾਰਾ ਹੁੰਦਾ ਜਾਣ ਡਿਆ, ਥਾਂ ਲਿਫਦਾ ਜਾਣ ਡਿਆ ਵਾ। ਤੇ ਦੋ ਬੂਟੇ ਮੈਂ ਲਾਏ ਬਾਹਰਲੀ ਸਾਈਡ, ਉਹਨਾਂ ਤੇ ਵੀ ਬੜੇ ਅੰਬ ਲੱਗੇ ਆ। ਇੱਕ ਛੋਟਾ ਜਿਹਾ ਬੂਟਾ ਮੈਂ ਵਿਖਾਉਂਗੀ ਤੁਹਾਨੂੰ, ਅੰਬਾਂ ਨਾਲ ਭਰਿਆ ਉਹ ਵੀ। ਇਹਨੂੰ ਬਾਅਦ ਚ ਇੱਕ ਸਾਰਾ ਗਿੱਲਾ ਕਰਕੇ ਕੱਪੜਾ ਮਾਰ ਦਾਂਗੇ ਚੱਜ ਨਾਲ। ਫਿਲਹਾਲ ਤਾਂ ਮੈਂ ਘੱਟਾ ਘੁੱਟਾ ਲਾ ਲਿਆ ਵਾ। ਤੇ ਹਾਂਜੀ, ਹਾਏ ਕਿੰਨੀ ਧੂੜ ਨਿਕਲੀ ਦਿਲ ਆਵੇ ਹੈ ਕੀ। ਹਾਂ ਹਾਂ, ਹੱਥ ਧੋ ਪਹਿਲੋਂ, ਹੱਥ ਧੋ ਧੋ ਕੇ ਆ। ਮੇਰੇ ਪੁੱਤ ਹੱਥ ਮੇਰੇ ਕਿਹੜੇ ਸਾਫ਼ ਨੇ, ਮੇਰੇ ਸਗੋਂ ਝਾੜੂ ਵਾਲੇ। ਹੱਥ ਤੂੰ ਧੋ ਕੇ ਆ ਵਧੀਆ ਤਰ੍ਹਾਂ, ਤੂੰ ਨਹਾ ਲਿਆ ਸੀ ਨਾ? ਚੱਲ ਹੱਥ ਧੋ ਕੇ ਆ। ਮੈਂ ਨਾ ਅੱਜ ਨਹਾਤੀ ਨੀ ਆ ਸਵਖਤੇ, ਓਦਾਂ ਮੈਂ ਸਵੇਰੇ ਸਵਖਤੇ ਵੀ ਇੱਕ ਵਾਰ ਨਹਾਉਣੀ ਆ ਪਾਠ ਕਰਨ ਲੱਗੀ। ਮੈਂ ਨਹਾਤੀ ਨੀ ਅੱਜ, ਮੈਂ ਕਿਹਾ ਚੱਲ ਅੱਜ ਸਾਫ਼ ਸਫਾਈਆਂ ਕਰ ਲਈਏ ਪਹਿਲਾਂ। ਸਾਡੇ ਘਰ ਇਦਾਂ ਦੇ ਫੋਨ ਇਦਾਂ ਤੁਰੇ ਫਿਰਨ ਡੇ ਨਾ। ਜਿਹੜਾ ਫੋਨ ਸਾਡਾ ਖਰਾਬ ਹੋ ਜਾਂਦਾ ਅਸੀਂ ਕਦੀ ਨੀ ਵੇਚਿਆ, ਏਦਾਂ ਹੀ ਪਏ ਫਿਰਦੇ। ਇੱਕ ਆਹ ਪਿਆ ਆਈਫੋਨ, ਇਹਦੀ ਪੁੱਛ ਗਿੱਛ ਨੀ ਵਿਚਾਰੇ ਦੀ। ਇੰਨਾ ਡਰੈਸਿੰਗ ਟੇਬਲ 'ਚ ਮੇਰੇ ਘੱਟਾ ਪਿਆ ਵਾ, ਐ ਚਮਕਾ ਦੇਣਾ ਅੱਜ ਮੈਂ ਪੂਰਾ। ਉੱਪਰੋਂ ਸਾਰਾ ਭਰਿਆ ਪਿਆ ਘੱਟੇ ਦਾ। ਇਹਨੂੰ ਨਿਸ਼ੇ ਇਹਨਾਂ ਨੂੰ ਕੱਪੜੇ ਨਾਲ ਕਰਨਾ ਪੈਣਾ ਨਾ ਸਾਫ਼। ਪਹਿਲਾਂ ਮੈਂ ਕੱਢ ਲਈ ਆ ਝਾੜੂ ਤੇ ਵਧੀਆ ਤਰ੍ਹਾਂ ਸਾਫ਼ ਸੁਥਰਾ ਕਰਕੇ। ਚਲੋ ਮੈਂ ਲਾ ਲੈਂਦੀ ਆ ਝਾੜੂ ਸਾਰੇ ਇੱਕ ਤਰ੍ਹਾਂ ਦੇ, ਫਿਰ ਵਿਖਾਉਣੀ ਤੁਹਾਨੂੰ। ਗੁਟਕਾ ਸਾਹਿਬ ਜਿੰਨੇ ਵੀ ਆ ਤੇ ਉਹ ਮੈਂ ਸਾਫ਼ ਕਰਤਾ, ਉੱਥੇ ਰੱਖ ਦੇ। ਤੇ ਜਲ ਜਿਹੜਾ ਹਜੂਰ ਸਾਹਿਬ ਦਾ, ਦਰਬਾਰ ਸਾਹਿਬ ਵਾਲਾ, ਸਾਰਾ ਉੱਥੇ ਪਹੁੰਚਾ ਦੇ। ਤੇ ਚਲੋ ਮੈਂ ਆਹ ਡਰੈਸਿੰਗ ਟੇਬਲ ਕਰ ਲੈਣੀ ਕਲੀਨ ਤੇ ਬਾਅਦ ਚ ਵਿਖਾਉਣੀ। ਦਿਲਸ਼ੇਰ ਗੁਟਕਾ ਸਾਹਿਬ ਕੱਢਣ ਡਿਆ, ਦਿਲਸ਼ੇਰ ਨੇ ਨਹਾ ਨੂਹ ਲਿਆ ਵਾ, ਤਾਂ ਕਰਕੇ ਦਿਲਸ਼ੇਰ ਨੂੰ ਲਾਇਆ ਮੈਂ। ਦਿਲਸ਼ੇਰ ਗੁਟਕਾ ਸਾਹਿਬ ਕੱਢੂਗਾ ਤੇ ਉੱਪਰੋਂ ਸਾਰਾ ਜਿਹੜਾ ਉੱਪਰੋਂ ਸਾਰਾ ਸਮਾਨ ਵਾ ਸਾਰਾ ਚੁੱਕ ਕੇ ਨਾ ਆਪਾਂ ਇਹਨੂੰ ਚੇਂਜ ਕਰ ਦੇਣਾ ਵਾ ਜਗ੍ਹਾ ਨਾ, ਬਾਕਸ ਨੂੰ ਹੋਰ ਕਿਤੇ ਲਾਉਣੇ ਆ। ਤੇ ਬੜੇ ਪਿਆਰ ਸਤਿਕਾਰ ਦੇ ਨਾਲ ਰੱਖੀ ਬੇਟਾ, ਚੰਗਾ।